ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਆ ਤੁਹਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਰਾਜਸਥਾਨ 'ਚ ਘੁੰਮ ਰਹੇ ਆ ਜੀ। ਅੱਜ ਆਪਾਂ ਕਰਾਂਗੇ ਇੱਥੇ ਟਰੈਕਟਰ ਦੀ ਸਵਾਰੀ ਤੇ ਅਸੀਂ ਜਾ ਰਹੇ ਹਾਂ ਅੱਜ ਆਪਣੀ ਮੋਟਰ ਤੇ ਘੁੰਮਣ। ਜੀਜੇ ਹੋਣਾਂ ਦੀ ਮੋਟਰ ਹੈ ਇੱਥੇ, ਜਿੱਥੇ ਪਾਣੀ ਸਪਲਾਈ ਫਿਲਟਰ ਕਰਕੇ ਨਾ ਸਪਲਾਈ ਕਰਦੇ ਨਾ ਅੱਗੇ। ਤੇ ਉੱਥੇ ਤੁਹਾਨੂੰ ਖੇਤ ਵੀ ਦਿਖਾਉਂਦੇ ਆ, ਹਰੇ ਭਰੇ ਖੇਤ ਆ, ਕੋਈ ਇੱਦਾਂ ਹੈ ਨਹੀਂ ਗਾ ਕਿ ਰੇਤਲਾ ਏਰੀਆ ਜਾਂ ਕੁਛ ਵੀ। ਤੁਹਾਨੂੰ ਸਾਰਾ ਦਿਖਾਉਂਦੇ ਆ, ਬਸ ਬਣੇ ਰਹੋ ਸਾਡੇ ਬਲੌਗਾਂ ਦੇ ਨਾਲ। ਤੁਹਾਨੂੰ ਇੱਥੇ ਸਾਰਾ ਕੁਝ ਲੋਕਲ ਦਿਖਾਉਂਦੇ ਆਪਾਂ, ਜੇ ਆਏ ਆ ਤਾਂ ਕੁਛ ਨਾ ਕੁਛ ਦਿਖਾ ਕੇ ਜਾਵਾਂਗੇ। ਆਹ ਦੇਖੋ ਜੀ, ਕੁਛ ਨਹੀਂ ਹੈਗਾ ਇੱਥੇ, ਰੇਤਲਾ ਏਰੀਆ ਇੱਦਾਂ ਦਾ ਰਾਜਸਥਾਨ। ਜਿੱਥੇ ਰੇਤਲਾ ਏਰੀਆ ਤੁਹਾਨੂੰ ਉਹ ਵੀ ਦਿਖਾਵਾਂਗੇ। ਉਹ ਡੋਗੀ ਡਰ ਗਿਆ ਜੀ, ਬਲੌਗਰ ਸਾਹਿਬ ਆ ਗਏ ਨਾ। ਚੈੱਕ ਕਰੋ ਜੀ ਰਾਜਸਥਾਨ ਦੀਆਂ ਕੋਠੀਆਂ। ਹਾਂਜੀ ਦੋਸਤੋ, ਆਹ ਬਾਈਪਾਸ ਹੈਗਾ, ਇਹ ਅੱਗੇ ਫਿਰ ਕੁਚਾਮਨ ਜੈਪੁਰ ਵਾਲੀ ਸਾਈਡ ਚੱਲ ਜਾਂਦਾ ਵਾ। ਅੱਗੇ ਵੀ ਰਸਤਾ ਜਾਂਦਾ ਇੱਕ 4-5 ਕਿਲੋਮੀਟਰ ਅੱਗੇ ਮੰਗਲਾਨਾ ਪਿੰਡ, ਉੱਥੇ ਵੀ ਜਾਂਦਾ ਵਾ। ਚਲੋ ਦੋਸਤੋ, ਇੱਕ ਹੋਰ ਤੁਹਾਨੂੰ ਵਧੀਆ ਚੀਜ਼ ਦਿਖਾਉਂਦਾ ਜੋ ਮੈਨੂੰ ਰਾਜਸਥਾਨ ਦੀ ਬਹੁਤ ਵਧੀਆ ਚੀਜ਼ ਲੱਗੀ ਆ। ਇੱਥੇ ਮਸ਼ੀਨ ਹੈ ਇੱਕ, ਤੁਹਾਨੂੰ ਦਿਖਾਉਂਦਾ ਹੁਣ। ਇਹ ਯਾਨੀ ਕਿ ਨਾ ਜਿੰਨਾ ਵੀ ਕੂੜਾ ਹੁੰਦਾ ਨਾ, ਉਹਨੂੰ ਚੂਰਾ ਕਰਕੇ ਨਾ, ਬਿਲਕੁਲ ਗ੍ਰਾਈਂਡ ਕਰਕੇ ਚੂਰਾ ਬਣਾ ਕੇ ਨਾ ਤੇ ਸਾਈਡ 'ਤੇ ਢੇਰੀ ਲਗਾ ਦਿੰਦੇ ਆ। ਜਿੱਦਾਂ ਕੋਈ ਸਮੈਲ ਵਗੈਰਾ ਨਹੀਂ ਮਾਰਦਾ, ਜਿੱਦਾਂ ਕਚਰਾ ਵਗੈਰਾ ਬਹੁਤਾ ਨਹੀਂ ਫੈਲਦਾ ਉਹਨਾਂ ਨਾਲ। ਇਹ ਮੈਨੂੰ ਪੁਆਇੰਟ ਬਹੁਤ ਵਧੀਆ ਲੱਗਾ। ਆਸ-ਪਾਸ ਆਪਣੇ Punjab ਵਾਲੀ ਸਾਈਡ ਇਹ ਚੀਜ਼ ਬਿਲਕੁਲ ਨਹੀਂ ਹੈਗੀ। ਮੈਨੂੰ ਇਹ ਚੀਜ਼ ਇੰਨੀ ਵਧੀਆ ਲੱਗੀ, ਚਲੋ ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਤੇ ਬਾਕੀ ਦੇਖੋ ਕਿੰਨਾ ਚੰਗਾ ਵਿਊ ਹੈਗਾ ਇੱਥੇ ਦਾ। ਉਹ ਦੇਖੋ ਰੋਡ ਕਿੰਨੇ ਵਧੀਆ ਬਣੇ ਹੋਏ ਆ, ਰਸਤੇ ਇੰਨੇ ਖਰਾਬ ਵੀ ਹੈ ਨਹੀਂ ਇੱਥੇ ਦੇ। ਤੇ ਦੋਸਤੋ, ਉਹ ਸਾਹਮਣੇ ਸਾਈਂ ਬਾਬਾ ਜੀ ਦਾ ਮੰਦਿਰ ਆ, ਬਹੁਤ ਵਧੀਆ ਮੰਦਿਰ ਹੈ ਇੱਥੇ। ਅਸੀਂ ਸ਼ੁਰੂ ਸ਼ੁਰੂ ਵਿੱਚ ਜਦੋਂ ਰਾਜਸਥਾਨ ਆਉਣਾ ਸ਼ੁਰੂ ਕੀਤਾ ਸੀ ਨਾ, ਬਹੁਤ ਆਪਾਂ ਆਏ ਇੱਥੇ ਮੰਦਿਰ 'ਤੇ। ਤੇ ਬਾਕੀ ਦੇਖੋ ਉੱਪਰ ਕਿੰਨੀਆਂ ਸੋਹਣੀਆਂ ਸੋਹਣੀਆਂ ਪਹਾੜੀਆਂ ਲੱਗਦੀਆਂ ਪਈਆਂ ਇੱਥੋਂ ਰੋਡ ਤੋਂ। ਥੱਲੇ ਪਲੇਟਫਾਰਮ ਹੈਗਾ, ਫਾਟਕ, ਟ੍ਰੇਨ ਦੀ ਪਟਰੀ ਜਾ ਰਹੀ, ਦੇਖੋ ਕਿੰਨੀ ਵਧੀਆ। ਤੇ ਪਹਾੜੀਆਂ ਦੇ ਵਿੱਚ ਦੇਖੋ ਰਸਤਾ ਕਿੰਨਾ ਸੋਹਣਾ ਲੱਗ ਰਿਹਾ।
ਹਾਂਜੀ ਦੋਸਤੋ, ਆ ਚੁੱਕੇ ਆਂ ਜੀ ਜੀਜਾ ਜੀ ਦੇ ਖੇਤਾਂ ਹੋਣਾਂ ਵੱਲ। ਇੱਧਰ ਖੇਤ ਆ ਆਪਣੇ ਮਾਸੀ ਹੋਣਾਂ ਦੇ, ਤੇ ਆਹ ਪਿੱਛੇ ਇਹਨਾਂ ਨੇ ਆਪਣਾ ਹਰਾ ਬੀਜਿਆ ਹੋਇਆ, ਮੂਲੀਆਂ ਗਾਜਰਾਂ ਵੀ ਬੀਜੀਆਂ ਹੋਈਆਂ। ਦੁਪਹਿਰੇ ਜਿੱਦਾਂ ਰੋਟੀ ਨਾਲ ਖਾਧੀਆਂ, ਬੜੀਆਂ ਮਿੱਠੀਆਂ ਸੀਗੀਆਂ ਮੂਲੀਆਂ। ਲੈ ਕੇ ਜਾਵਾਂਗੇ Punjab ਨੂੰ ਥੋੜ੍ਹੀਆਂ ਜਿਹੀਆਂ, ਘਰ ਦੇ ਸਲਾਦ ਆ, ਘਰ ਦੀਆਂ ਸਬਜ਼ੀਆਂ ਆ, ਕਾਫੀ ਕੁਝ ਬੀਜਿਆ ਹੋਇਆ ਉਹ ਪਰਾਂ ਤੱਕ। ਤੇ ਆਹ ਪਿੱਛੇ ਆ ਜੀ ਫੈਕਟਰੀ, ਦੇਖ ਸਕਦੇ ਹੋ ਪਿੱਛੇ ਪਾਣੀ ਦੀ ਫੈਕਟਰੀ, ਅੰਦਰ ਮਸ਼ੀਨਾਂ ਲਾਈਆਂ ਹੋਈਆਂ ਫਿਲਟਰ ਵਾਲੀਆਂ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਮੱਝ ਤਾਂ ਵੇਚਤੀ, ਇੱਕ ਮੱਝ ਰੱਖ ਲਈ ਅਸੀਂ।
ਹਾਂਜੀ?
ਇੱਕ ਮੱਝ ਵੇਚਤੀ, ਇੱਕ ਮੱਝ ਰੱਖ ਲਈ।
ਹੁਣ ਬੋਲੀਂ, ਇੱਕ ਮੱਝ ਵੇਚਤੀ?
ਹਾਂ।
ਤੇ ਇੱਕ?
ਇੱਕ ਰੱਖ ਲਈ।
ਇੱਕ ਰੱਖ ਲਈ, ਅੱਛਾ। ਇਹ ਭਾਣਜਾ ਜੀ, ਜੀਜੇ ਹੋਣਾਂ ਦੇ ਛੋਟੇ ਬ੍ਰਦਰ ਦਾ, ਮਤਲਬ ਆਪਣਾ ਭਾਣਜਾ ਹੀ ਆ। ਉਹ ਪਿੱਛੇ ਪਿਕਅਪ ਖੜ੍ਹੀ ਆ, ਇੱਧਰ ਉਹ ਟੈਂਕਰ ਭਰਨ ਵਾਲਾ ਆ ਜਿੱਥੇ ਆਪਾਂ ਆਏ ਆ ਨਾ। ਤੇ ਬੈਕ ਸਾਈਡ ਨਾਲ ਹੀ ਆਹ ਫਾਟਕ, ਜਿੱਦਾਂ ਰੇਲਵੇ ਟਰੈਕ ਆ, ਬੈਕ ਸਾਈਡ ਇੱਥੋਂ ਟ੍ਰੇਨ ਨਿਕਲਦੀ ਆ। ਤੁਹਾਨੂੰ ਦਿਖਾਉਂਦੇ ਆ, ਅੰਦਰ ਮਸ਼ੀਨਾਂ ਲੱਗੀਆਂ ਹੋਈਆਂ। ਇਹ ਕਹਿੰਦਾ ਨਾ ਮੱਝ ਗਾਵਾਂ ਵੇਚਤੀਆਂ ਜਿੱਦਾਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਮੀਮੀਆਂ ਹੈਗੀਆਂ, ਛੋਟੀਆਂ ਛੋਟੀਆਂ ਹੈਗੀਆਂ ਨਾ ਮੀਮੀਆਂ। ਤੇ ਡੋਗੀ ਵੀ ਰੱਖਿਆ ਇਹਨਾਂ ਨੇ ਇੱਕ ਜਰਮਨ ਸ਼ੈਫਰਡ।
ਡੌਗੀ ਨਹੀਂ।
ਹੈਂ?
ਡੌਗੀ।
ਡੋਗੀ ਨਹੀਂ, ਡੋਗੀ?
ਡੌਗੀ।
ਡੋਗੀ ਹੈ ਨਾ? ਚਲੋ ਤੁਹਾਨੂੰ ਵੀ ਦਿਖਾਉਂਦੇ ਆ ਜੀ। ਬਹੁਤ ਸੋਹਣਾ ਏਰੀਆ ਦੇਖੋ ਰਾਜਸਥਾਨ। ਇੱਥੇ ਲਾਗੇ ਸ਼ਾਗੇ ਮਿੱਟੀ ਹੈ ਨਹੀਂ, ਦੂਰ ਪਰ ਹੀ ਆ ਜਿਹੜੇ ਰੇਤਲੇ ਪਹਾੜ ਹੈਗੇ ਆ। ਚੱਪਲਾਂ ਆਪਾਂ ਥੱਲੇ ਲਾਤੀਆਂ ਜੀ, ਆਪਾਂ ਉੱਪਰ ਲੈ ਕੇ ਨਹੀਂ ਆਉਂਦੇ। ਆਹ ਜੀ ਪ੍ਰੋਜੈਕਟ ਲੱਗਾ water ਫਿਲਟਰ ਦਾ, ਸਾਰਾ ਥੱਲੇ ਫਿਲਟਰ ਪਾਣੀ ਹੁੰਦਾ ਇਹਨਾਂ 'ਚ, ਸਾਫ਼ ਸੁਥਰਾ ਪਾਣੀ। ਉਹ ਟੈਂਕਰ ਭਰਦਾ ਪਿਆ ਆਪਣਾ ਇੱਕ, ਤੇ ਉਹ ਪਿਕਅਪ ਅੱਗੇ ਉਹ ਵੀ ਭਰਨੀ ਆ ਫਿਰ। ਸਾਰਾ ਪ੍ਰੋਜੈਕਟ ਲੱਗਾ ਹੋਇਆ ਇੱਧਰ ਨੀਚੇ ਨਾ, ਸਭ ਪਾਣੀ ਦਾ, ਬਿਜਲੀ ਦਾ ਕਨੈਕਸ਼ਨ ਵੀ ਦਿੱਤਾ ਹੋਇਆ ਇਸ ਲਈ। ਆਹ ਵੀ ਟੈਂਕੀਆਂ ਭਰੀਆਂ ਪਈਆਂ ਆ, 2000 ਲੀਟਰ ਦੀ ਟੈਂਕੀ, ਪਤਾ ਨਹੀਂ 5000 ਲੀਟਰ ਦੀ, ਥੱਲੇ ਵੀ ਸਾਰਾ ਪਾਣੀ ਪਾਣੀ ਆ। ਮਤਲਬ ਕਿ 2-3 ਦਿਨ ਦਾ ਸਟਾਕ ਰੱਖਦੇ ਹੀ ਆਪਣੇ ਕੋਲ, ਲਾਈਟ ਚੱਲ ਵੀ ਜਾਵੇ ਤਾਂ ਵੀ ਨਹੀਂ ਕੋਈ ਚੱਕਰ ਪੈਂਦਾ।
ਬੱਕਰੀ ਇੱਧਰ, ਮੱਝ ਇੱਧਰ, ਵੱਛੀ ਇੱਧਰ, ਕੱਟੀ ਇੱਧਰ।
ਅੱਛਾ, ਬੱਕਰੀ ਕਿੱਥੇ?
ਬੱਕਰੀ ਇੱਧਰ।
ਹਾਂ, ਉਹ ਰਹੀ ਬੱਕਰੀ।
ਵੱਡੀ ਬੱਕਰੀ ਵੀ ਵੇਚ ਤੀ।
ਵੱਡੀ ਬੱਕਰੀ ਵੇਚ ਤੀ ਹੈ ਨਾ।
ਰੱਖ ਲਈ।
ਵਾਸ਼ਰੂਮ ਸਿਸਟਮ ਸਹੀ ਆ। ਦੋਸਤੋ, ਆਹ ਰਹੀਆਂ ਉਹ ਟਾਈਲਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਸੀ ਨਾ ਆਪਾਂ, ਪੱਥਰ ਦੀਆਂ ਲੰਬੇ ਲੰਬੇ ਲੈਂਥਾਂ ਦਿਖਾਈਆਂ ਸੀਗੀਆਂ, ਜਿਹੜੀਆਂ ਲੈਂਟਰ ਦੇ ਕੰਮ ਆਉਂਦੀਆਂ। ਆਹ ਦੇਖੋ ਕਿੰਨੀਆਂ ਵਧੀਆ ਲਗਾਈਆਂ ਹੋਈਆਂ। ਇੱਦਾਂ ਇੱਥੇ ਲੈਂਟਰ ਪਾਉਂਦੇ ਜ਼ਿਆਦਾਤਰ ਲੋਕ, ਹੈ ਨਾ। ਲਓ ਜੀ, ਆਹ ਕਰਦਾ ਮੁੰਡਾ ਕੰਮ, ਹੈ ਨਾ, ਇਹ ਸਾਡਾ ਨਾਨਾ ਕਰਦਾ ਕੰਮ, ਹੈ ਨਾ। ਬੋਤਲਾਂ ਦਾ ਨਿਊ ਸਟਾਕ ਲਿਆਂਦਾ ਜੀ। ਦੇਖੋ ਜੀ, ਕਿੱਦਾਂ ਪੈਣਾ ਇਹਨੇ ਹੁਣ ਮੈਨੂੰ। ਆਹ ਦੇਖੋ, ਦੇਖੋ, ਦੇਖੋ। ਇਹ ਤਾਂ ਮੈਂ ਕੋਲ ਗਿਆ ਸੀ ਥੋੜ੍ਹੀ ਦੇਰ ਪਹਿਲਾਂ, ਮੈਨੂੰ ਵੱਢਣ ਪਿਆ, ਉਹ ਭੌਂਕਦਾ ਪਿਆ। ਯਕਦਮ ਦੌੜ ਆਇਆ ਮੇਰੇ ਵੱਲ ਨੂੰ। ਉਹ ਨਿੱਕਾ ਜਿਹਾ ਮੁੰਡਾ ਪਤਾ ਕੀ ਬੋਲਿਆ? ਉਹ ਖੜ੍ਹਾ ਉੱਥੇ, ਕਹਿੰਦਾ, "ਓਏ ਚੁੱਪ ਕਰ ਜਾ, ਮੇਰਾ ਮਾਮਾ ਆਇਆ।" ਬਾਏ ਬਾਏ, ਕਿਆ ਬਾਏ ਕਰ ਦੇ ਫਿਰ। ਉਹ ਰੋਂਦਾ ਪਿਆ ਬਹਿ ਕੇ। ਆਹ ਲੋ, ਦੇਖ ਲਓ ਜੀ, ਰਾਜਸਥਾਨ ਦੀ ਸੋਹਣੀ ਜਿਹੀ ਖੇਤੀ। ਫੁਆਰੇ ਲੱਗੇ ਹੋਏ ਆ, ਫੁਆਰੇ ਨਾਲ ਪਾਣੀ ਪਜਾਂਦੇ ਆ ਇੱਧਰ ਦੂਰ ਦੂਰ, ਹੈ ਨਾ। ਸਹੀ ਹੈ, ਸਹੀ ਹੈ, ਬਹੁਤ ਵਧੀਆ ਲੱਗੀ ਇੱਧਰ ਦੀ ਖੇਤੀ ਮੈਨੂੰ। Punjab ਵਾਂਗ ਹੀ ਆ, ਕੁਛ ਅਲੱਗ ਨਹੀਂ ਹੈਗਾ। Punjab ਵਾਂਗ ਹੀ ਖੇਤੀ ਕਰਦੇ ਜੀ ਇੱਧਰ। ਹੈਲੋ ਦੋਸਤੋ, ਮੈਂ ਆ ਚੁੱਕਾ ਜੀ ਘਰ। ਤੇ ਦੱਸੋ ਫਿਰ ਰਾਜਸਥਾਨ ਦਾ ਇਹ ਵਾਲਾ ਏਰੀਆ ਕਿੱਦਾਂ ਦਾ ਲੱਗਾ ਤੁਹਾਨੂੰ? ਹਰਿਆ ਭਰਿਆ ਏਰੀਆ ਵਧੀਆ ਲੱਗਿਆ ਹੋਣਾ, ਆਪਣੇ Punjab ਵਾਂਗ ਹੀ ਆ। ਤੇ ਆਪਾਂ ਨੂੰ ਬਥੇਰਾ ਪਸੰਦ ਆ ਜੀ, ਅਸੀਂ ਤਾਂ ਖੇਤਾਂ ਨੂੰ ਜਾਂਦੇ ਰਹਿੰਦੇ ਇਹਨਾਂ ਦੇ ਨਾ, ਟਿਊਬਵੈੱਲ ਤੇ, ਮੋਟਰ ਤੇ ਜਾਂਦੇ ਰਹਿੰਦੇ ਆ। ਬਹੁਤ ਵਧੀਆ, ਯਾਨੀ ਕਿ ਮਾਹੌਲ ਜਿਹਾ ਹੋ ਜਾਂਦਾ ਆ ਹਰੇ ਭਰੇ ਏਰੀਆ ਦੇਖ ਕੇ।
ਤੇ ਬਾਕੀ ਤੁਹਾਨੂੰ ਇੱਧਰ ਦਿਖਾਤਾ ਇਹਨਾਂ ਦਾ ਪ੍ਰੋਜੈਕਟ ਜਿਹੜਾ ਲਗਾਇਆ ਹੋਇਆ ਹੈ ਜੀਜੇ ਹੁਣਾਂ ਦਾ। ਇੱਦਾਂ ਕਰਕੇ ਉੱਥੋਂ ਪਾਣੀ ਭਰ ਕੇ ਡਿਲੀਵਰ ਕਰਦੇ ਆ ਸਾਰੇ ਪਾਸੇ। ਤੇ ਉਮੀਦ ਕਰਦਾ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਪਸੰਦ ਆਇਆ ਤਾਂ ਜਰੂਰ ਲਾਈਕ ਔਰ ਸਬਸਕ੍ਰਾਈਬ ਕਰੋ। ਜਿਹੜੇ ਨਵੇਂ ਲੋਕ ਹੈਗੇ, ਆਪਣੇ ਨਵੇਂ ਸਬਸਕ੍ਰਾਈਬਰ ਹੈਗੇ ਆ, ਜਰੂਰ ਸਬਸਕ੍ਰਾਈਬ ਕਰੋ। ਤੁਹਾਨੂੰ ਰਾਜਸਥਾਨ ਨਾਲ ਰਿਲੇਟਡ ਹੋਰ ਵਧੀਆ ਵਧੀਆ ਵੀਡੀਓਜ਼ ਦੇਖਣ ਨੂੰ ਮਿਲਣਗੀਆਂ।